ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel embroidery creation ideas ਤੇ ਆਪ ਸਭ ਦਾ ਸਵਾਗਤ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਫਰੇਮ ਦੇ ਸਾਈਜ਼ ਤੇ ਕੱਪੜੇ ਤੇ ਫਰੇਮ ਲਾਉਣ ਦਾ ਸਹੀ ਤਰੀਕਾ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਪਹਿਲਾਂ ਤੁਹਾਨੂੰ ਆਪਾਂ ਫਰੇਮ ਦੇ ਸਾਈਜ਼ ਬਾਰੇ ਦੱਸਦੇ ਹਾਂ। ਜਿਵੇਂ ਕਿ ਆਮ ਤੌਰ ਤੇ ਫਰੇਮ ਦੇ ਸਾਈਜ਼ ਅੱਠ, ਦਸ, ਬਾਰਾਂ ਇੰਚ ਜ਼ਿਆਦਾ ਵਰਤੋਂ ਚ ਆਉਂਦੇ ਆ। ਫਰੇਮ ਦਾ ਜਿਹੜਾ ਸਾਈਜ਼ ਹੁੰਦਾ ਹੈ, ਜਿਵੇਂ ਕਿ ਇਹ ਵਾਲਾ ਆਪਣਾ ਦਸ ਇੰਚੀ ਫਰੇਮ ਹੈ, ਇਹ ਉੱਪਰ ਇਸ ਤਰ੍ਹਾਂ ਇਹਦਾ ਨੰਬਰ ਲੱਗਿਆ ਹੁੰਦਾ, ਜਿਵੇਂ ਕਿ ਇਹਦੇ ਲੱਗਿਆ ਹੋਇਆ ਹੈ ਦਸ ਇੰਚ। ਜਿਵੇਂ ਜਿਵੇਂ ਆਪਾਂ ਕੰਮ ਕਰਦੇ ਜਾਂਦੇ ਆ ਤਾਂ ਇਹ ਨੰਬਰ ਹੁੰਦਾ ਹੈ, ਜਿਵੇਂ ਇਸ ਫਰੇਮ ਤੇ ਆਪਾਂ ਕਾਫੀ ਟਾਈਮ ਤੋਂ ਵਰਤ ਰਹੇ ਹਾਂ, ਇਹ ਤੇ ਨੰਬਰ ਜਿਵੇਂ ਮਿਟ ਚੁੱਕਿਆ ਹੈ, ਕੋਈ ਨੰਬਰ ਨਹੀਂ ਇਹ ਤੇ, ਨੰਬਰ ਇਹਦਾ ਮਿਟ ਗਿਆ। ਜੇ ਆਪਾਂ ਇਹਦਾ ਨੰਬਰ ਪਤਾ ਕਰਨਾ ਹੋਵੇ ਫਰੇਮ ਦਾ ਵੀ ਇਹ ਕਿੰਨੇ ਇੰਚੀ ਹੈ, ਜਿਵੇਂ ਆਪਾਂ ਇਹਦਾ ਪਤਾ ਕਰ ਸਕਦੇ ਹਾਂ, ਜਿਵੇਂ ਇਹ ਦਸ ਇੰਚ ਹੈ। ਜਦੋਂ ਆਪਾਂ ਬਿਗਨਰ ਹੁੰਨੇ ਆ ਤਾਂ ਆਪਾਂ ਨੂੰ ਵੱਡੇ ਫਰੇਮਾਂ ਦੀ ਬਜਾਏ, ਜਿਵੇਂ ਕਿ ਦਸ ਬਾਰਾਂ ਇੰਚ ਹੈ, ਇਹਦੀ ਬਜਾਏ ਆਪਾਂ ਨੂੰ ਛੋਟੇ ਫਰੇਮ ਦੀ, ਜਿਵੇਂ ਆਪਣੇ ਕੋਲੇ ਅੱਠ ਇੰਚ ਫਰੇਮ ਹੈ, ਇਹਦੀ ਵਰਤੋਂ ਕਰਨੀ ਚਾਹੀਦੀ ਹੈ, ਤਾਂ ਕਿ ਆਪਾਂ ਕੋਈ ਵੀ ਜਿਵੇਂ ਡਿਜ਼ਾਈਨ ਬਣਾਵਾਂਗੇ, ਜਿਵੇਂ ਆਪਣਾ ਡਿਜ਼ਾਈਨ ਕੋਈ ਇਹ ਜਗ੍ਹਾ ਤੇ ਜਮਾ ਜਿਵੇਂ ਐਂਡ ਤੇ ਆਉਂਦਾ ਹੈ, ਤਾਂ ਆਪਾਂ ਨੂੰ ਇਹਦੇ ਨਾਲ ਮਸ਼ੀਨ ਦੇ ਇਹ ਟੱਚ ਨਹੀਂ ਹੁੰਦਾ ਜੀ। ਆਪਾਂ ਨੂੰ ਡਿਜ਼ਾਈਨ ਬਣਾਉਣਾ ਸੌਖਾ ਹੈ। ਕਿਵੇਂ ਵੀ ਕਿਸੇ ਸਾਈਡ ਵੀ ਆਪਾਂ ਇਹਨੂੰ ਰੋਟੇਟ ਕਰ ਸਕਦੇ ਹਾਂ ਜਮਾ ਫਰੇਮ ਦੇ ਐਟ ਟਾਈਮ। ਇਹ ਤਕਰੀਬਨ ਸਾਢੇ ਚਾਰ ਜਾਂ ਪੰਜ ਇੰਚ, ਪੰਜ ਰੁਪਏ ਇੰਚ ਦੇ ਹਿਸਾਬ ਨਾਲ ਬਾਜ਼ਾਰ ਚੋਂ ਮਿਲਦੇ ਆ। ਜਿਵੇਂ ਆਪਾਂ ਨੂੰ ਦਸ ਇੰਚੀ ਫਰੇਮ ਹੈ, ਪੰਤਾਲੀ ਪੰਜਾਹ ਰੁਪਏ ਦਾ ਪਊਗਾ। ਦੂਜੀ ਜਾਣਕਾਰੀ ਆਪਾਂ ਤੁਹਾਨੂੰ ਫਰੇਮ ਸਹੀ ਲਾਉਣ ਬਾਰੇ ਦੱਸਾਂਗੇ। ਜਿਵੇਂ ਕਿ ਆਪਣੇ ਕੋਲੇ ਇਹ ਵਾਲੇ ਕੱਪੜੇ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਸਹੀ ਤਰੀਕੇ ਨਾਲ ਫਰੇਮ ਕਿਵੇਂ ਲੱਗਦਾ। ਜਿਵੇਂ ਆਪਣਾ ਇਹ ਨਟ ਵਾਲਾ ਪਾਸਾ ਹੈ, ਇਹ ਆਪਾਂ ਸਿੱਧਾ ਇਸ ਤਰ੍ਹਾਂ ਰੱਖਾਂਗੇ, ਇਹ ਨੀਚੇ ਲੱਗਦਾ ਕੱਪੜੇ ਦੇ। ਜਿਵੇਂ ਇਸ ਤਰ੍ਹਾਂ ਰੱਖ ਲਿਆ ਆਪਾਂ, ਦੇਖਣਾ ਵੀ ਇਹ ਸਿੱਧਾ ਹੈਗਾ। ਕੱਪੜੇ 'ਚ ਵਾਲ ਸਾਰੇ ਜਿਵੇਂ ਪਹਿਲਾਂ ਸਾਰੇ ਵਾਲ ਕੱਢ ਦੋ। ਉਸ ਤੋਂ ਬਾਅਦ ਜਦੋਂ ਆਪਾਂ ਕੱਪੜੇ ਤੇ ਵਰਕ ਕਰਨਾ ਹੈ ਤਾਂ ਜਿਹੜਾ ਇਹ ਕੱਪੜਾ ਪੂਰਾ ਟਾਈਟ ਹੋਣਾ ਚਾਹੀਦਾ। ਜਿਵੇਂ ਆਪਾਂ ਇਸ ਤੇ ਤਾਂ ਫਰੇਮ ਹੁਣੇ ਲਗਾਇਆ, ਹਾਲੇ ਕੱਪੜਾ ਆਪਾਂ ਸੈੱਟ ਨਹੀਂ ਕੀਤਾ। ਜਿਵੇਂ ਆਪਣਾ ਇਹ ਬਹੁਤ ਜ਼ਿਆਦਾ ਲੂਜ਼ ਹੈ ਕੱਪੜਾ, ਇਹਨੂੰ ਟਾਈਟ ਆਪਾਂ ਇਸ ਤਰ੍ਹਾਂ ਨਹੀਂ ਕਰਨਾ ਜਿਵੇਂ ਕਿ ਆਪਾਂ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਖਿੱਚ ਲਵਾਂਗੇ। ਕੱਪੜੇ ਨੂੰ ਹਮੇਸ਼ਾ ਅੰਦਰਲੀ ਸਾਈਡ ਨੂੰ ਖਿੱਚਣਾ ਹੈਗਾ, ਇਸ ਤਰ੍ਹਾਂ ਟਾਈਟ ਕਰਨਾ ਇਹਨੂੰ। ਇਹ ਆਪਾਂ ਸਿੱਧੀ ਸਾਈਡ ਤੋਂ ਕਰ ਰਹੇ ਹਾਂ। ਇਹ ਜਿਵੇਂ ਆਪਣਾ ਨਟ ਵਾਲਾ ਇੱਧਰ ਹੈ, ਇੱਧਰੋਂ ਨਹੀਂ ਆਪਾਂ ਕੱਪੜਾ ਖਿੱਚਣਾ। ਇਹ ਦੋਨਾਂ ਸਾਈਡਾਂ ਤੋਂ, ਜਿਵੇਂ ਇੱਧਰਲੀ ਸਾਈਡ, ਜਿੰਨਾ ਜ਼ਿਆਦਾ ਵੀ ਕੱਪੜਾ ਟਾਈਟ ਹੋਊਗਾ, ਸਹੀ ਤਰੀਕੇ ਨਾਲ ਫਰੇਮ ਲੱਗਿਆ ਹੋਊ, ਆਪਣੇ ਵਰਕ 'ਚ ਉਨੀ ਸਫਾਈ ਹੋਊਗੀ। ਜਿਵੇਂ ਆਪਾਂ ਇਸ ਤਰ੍ਹਾਂ ਚੈੱਕ ਕਰਦੇ ਹਾਂ, ਸਾਰੇ ਪਾਸੋਂ ਸਹੀ ਲੱਗਿਆ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।